ਅੱਜ ਤੁਸੀਂ ਵੇਖਿਆ ਹੋਣਾ ਨਾ ਕਿ ਬੱਚੇ ਮਾਂ-ਬਾਪ ਨੂੰ ਬਹੁਤ ਕੁਝ ਦੇਣਾ ਚਾਹੁੰਦੇ ਨੇ। ਮੈਂ ਕਹਿੰਦਾ ਕੁਛ ਨਾ ਦਿਓ, ਦਾਦੀ ਦਾਦੇ ਨੂੰ ਪੋਤੇ ਪੋਤੀਆਂ ਦੇ ਦਿਓ, ਤਾਂ ਬਿਨਾਂ depression ਤੋਂ ਮਰਨਗੇ ਉਹ ਔਰ ਆਪਣੀ ਉਮਰ ਭੋਗ ਕੇ ਮਰਨਗੇ। ਬਜ਼ੁਰਗੀ ਦੀ ਅਵਸਥਾ ਦੇ ਵਿੱਚ ਖਾਣ ਪਹਿਨਣ ਦੀ ਕੋਈ ਬਹੁਤੀ ਜ਼ਰੂਰਤ ਨਹੀਂ ਰਹਿ ਜਾਂਦੀ। ਬੰਦਾ ਖਾ ਹੀ ਨਹੀਂ ਸਕਦਾ, ਨਾ ਕਿਤੇ ਆਉਣ ਜਾਣ ਦੀ ਇੱਛਾ ਰਹਿੰਦੀ ਹੈ, ਸਰੀਰ ਸਾਥ ਹੀ ਨਹੀਂ ਦਿੰਦਾ। ਪਰ ਬੈਠ ਕੇ ਗੱਲਾਂ ਕਰਨ ਦੀ ਤੇ ਹੁੰਦੀ ਹੈ ਨਾ। ਵੇਖੋ, ਪ੍ਰਮਾਤਮਾ ਨੇ ਜਦੋਂ ਦਾਦੀ ਦਾਦੇ ਦੀ ਵਡਿਆਈ ਦੱਸੀ ਹੈ ਤੇ ਉਦੋਂ ਤਸ਼ਬੀਹ ਦਿੱਤੀ ਹੈ ਚੰਦਰਮਾ ਨਾਲ ਤੇ ਸੂਰਜ ਨਾਲ, ਧਰਤੀ ਨਾਲ, ਦਿਨ ਰਾਤ ਨਾਲ, ਕਿ ਕਿਸ ਤਰ੍ਹਾਂ ਦਾ ਇਹ ਵਾਤਾਵਰਨ ਬਣਦਾ ਹੈ ਕਿ ਇਹ ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ।